ਹਾਂਜੀ ਸਰ, ਕੀ ਨਾਮ ਹੈ ਆਪਣਾ ਤੇ ਕਿਹੜਾ ਥਾਣਾ?
ਹਾਂਜੀ, ਮੇਰਾ ਨਾਮ inspector Ravinder Singh, SHO civil line Bathinda ਜੀ।
ਤੇ ਇੱਕ ਮਾਮਲਾ ਦਰਜ ਕੀਤਾ ਗਿਆ ਲੇਡੀਜ਼ ਦੇ ਲੜਕੀ ਤੇ, ਕੀ ਪੂਰਾ ਮਾਮਲਾ ਹੈ?
ਇਹ ਸਾਡੇ ਕੋਲੇ ਜੀ ਇੱਕ ਭੁਪਿੰਦਰ ਸਿੰਘ ਪੁੱਤਰ ਅਤਰ ਸਿੰਘ, ਵਾਸੀ ਨਾਈਵਾਲਾ, ਤਹਿਸੀਲ ਪਾਤੜਾਂ, ਪਟਿਆਲਾ, ਜੋ ਕਿ ਹੁਣ BCL ਸੰਗਤ ਕਲਾਂ ਜਿਹੜੀ ਹੈਗੀ ਸ਼ਰਾਬ ਦੀ ਫੈਕਟਰੀ, ਉੱਥੇ ਬਤੌਰ ਕੈਮੀਕਲ ਇੰਜੀਨੀਅਰ ਵਰਕ ਕਰਦੇ ਨੇ। ਇਹਨਾਂ ਨੇ ਸਾਨੂੰ ਬਿਆਨ ਲਿਖਾਇਆ ਵੀ 17 ਤਰੀਕ ਦੀ ਰਾਤ ਨੂੰ ਜਲੇਬੀ ਚੌਂਕ ਕੋਲ ਇਹਨਾਂ ਨੂੰ ਕਿਸੇ ਇੱਕ ਔਰਤ ਨੇ ਹੱਥ ਦੇ ਕੇ ਰੋਕਿਆ ਤੇ ਉੱਥੇ ਇਹ ਉਹਨਾਂ ਨਾਲ ਕੋਈ ਗੱਲਬਾਤ ਕਰਨ ਲੱਗ ਗਏ, ਤਾਂ ਪਿੱਛੋਂ ਹੀ ਇੱਕ ਨਾਲ ਦੋ ਆਦਮੀ ਹੋਰ ਸੀਗੇ, ਜਿਨ੍ਹਾਂ ਨੇ ਕਿ ਇਹਨਾਂ ਨੂੰ ਇੱਕ ਕਿਰਚਨੁਮਾ ਹਥਿਆਰ ਦਿਖਾ ਕੇ, ਪਹਿਲਾਂ ਤਾਂ ਔਰਤ ਨੇ ਗੱਲਾਂ ਬਾਤਾਂ ਕਰਕੇ ਇਹਨੂੰ ਆਪਣੇ ਝਾਂਸੇ 'ਚ ਲਿਆ ਤੇ ਫਿਰ ਉਸਨੇ ਉਸ ਨੂੰ ਕਿਹਾ ਕਿ ਮੈਨੂੰ 500 ਰੁਪਏ ਦੀ ਜ਼ਰੂਰਤ ਹੈ ਤੇ ਉਹਨਾਂ ਨੇ ਉਸ ਨੂੰ ਗੂਗਲ ਪੇ ਕਰ ਦਿੱਤੇ ਤੇ ਪਿੱਛੋਂ ਖੜੇ ਬੰਦੇ ਨੇ ਉਹ UPI pin ਦੇਖ ਲਿਆ ਤੇ ਉਸ ਤੋਂ ਬਾਅਦ ਉਹਨੂੰ ਕੋਈ ਕਿਰਚਨੁਮਾ ਹਥਿਆਰ ਦਿਖਾ ਕੇ ਉਹਨਾਂ ਦਾ ਫੋਨ ਖੋਹ ਲਿਆ। ਫੋਨ ਖੋਹ ਕੇ ਤੇ ਫਿਰ ਉਹਨਾਂ ਦਾ UPI pin ਉਹਨਾਂ ਕੋਲੇ ਉਹਨਾਂ ਨੇ ਦੇਖ ਹੀ ਲਿਆ ਸੀਗਾ ਤੇ ਟ੍ਰਾਂਜੈਕਸ਼ਨਾਂ ਕਰਕੇ ਵੱਖ-ਵੱਖ ਖਾਤਿਆਂ ਦੇ ਵਿੱਚ ਆਪਣੇ ਉਹਨਾਂ ਦੇ 1,09,000 ਰੁਪਏ ਦੇ ਕਰੀਬ ਟ੍ਰਾਂਜੈਕਟ ਕਰ ਲਏ ਪੈਸੇ ਤੇ ਫੋਨ ਖੋਹ ਕੇ ਭੱਜ ਗਏ ਸੀ।
ਇਹ ਬੰਦੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਕਿ ਬਾਹਰੋਂ?
ਜੀ, ਇੱਥੋਂ ਹੀ ਸੰਬੰਧਿਤ ਨੇ। ਇਹਨਾਂ ਨੇ ਇੱਕ ਗਰੋਹ ਬਣਾਇਆ ਹੋਇਆ ਜੀ, ਇੱਕ ਕਾਈਂਡ ਆਫ ਹਨੀ ਟ੍ਰੈਪ ਕਹਿ ਸਕਦੇ ਹਾਂ। ਇਹਨਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਐਵੇਂ ਘੇਰਦੇ ਨੇ। ਔਰਤ ਇਹਨਾਂ ਦੇ ਗਰੋਹ ਦੇ ਵਿੱਚ ਹਮੇਸ਼ਾ ਸ਼ਾਮਲ ਹੁੰਦੀ ਹੈ ਤੇ ਫਿਰ ਬਾਅਦ ਦੇ ਵਿੱਚ ਇਹੀ ਮੋਡਸ ਆਪਰੈਂਡੀ, ਕੋਈ UPI pin ਉਹਨਾਂ ਦਾ ਪਤਾ ਕਰਕੇ ਜਾਂ ਧੱਕੇ ਨਾਲ ਜਾਂ ਬਹਿਲਾ ਫੁਸਲਾ ਕੇ ਇਹ ਪਤਾ ਕਰ ਲੈਂਦੇ ਨੇ ਤੇ ਫਿਰ ਉਹ ਇੱਕ ਸਕੈਨਰ ਇਹਨਾਂ ਦਾ ਅੱਗੇ ਰੱਖਿਆ ਹੁੰਦਾ, ਉੱਥੋਂ ਫਿਰ ਪੈਸੇ ਕਢਵਾ ਲੈਂਦੇ ਨੇ। ਅਸੀਂ ਇਹ ਚੀਜ਼ ਨੂੰ ਟਰੇਸ ਕਰਦੇ ਕਰਦੇ ਸਾਡੇ SI Beant Singh, additional SHO, ਤੇ ਉਹਨਾਂ ਦੀ ਟੀਮ, ਇਹਨਾਂ ਨੇ ਕੇਸ ਟਰੇਸ ਕੀਤਾ ਤੇ ਜਿਹੜੀ ਉਹ ਲੇਡੀ ਹੈ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਇਹਨਾਂ ਦੇ ਗਰੋਹ ਦਾ ਉਹਦੇ ਰਾਹੀਂ ਅਸੀਂ ਪਤਾ ਕਰ ਲਿਆ ਕੌਣ ਕੌਣ ਬੰਦੇ ਸੀਗੇ ਤੇ ਜਿਨ੍ਹਾਂ ਨੂੰ ਕਾਬੂ ਕਰਨ ਵਾਸਤੇ ਅਸੀਂ ਆਪਣੀਆਂ ਦੋ ਟੀਮਾਂ ਤਿਆਰ ਕਰ ਲਈਆਂ।
ਇੱਕ ਜਿਹੜੇ ਪੈਸੇ ਆ, ਉਹ ਪੈਸੇ ਕਿਹਦੇ ਆਪਦੇ ਪਰਸਨਲ ਖਾਤਿਆਂ 'ਚ ਪਾਏ ਕਿ ਕਿਸੇ ਹੋਰ ਦੇ ਖਾਤੇ 'ਚ ਪਾਏ?
ਇੱਕ ਦੇ ਹੋਰ ਦੇ ਖਾਤੇ 'ਚ ਪਾਉਂਦੇ ਨੇ ਜੀ। ਉੱਥੇ ਇੱਕ ਸਕੈਨਰ ਜਿਹੜਾ ਹੁੰਦਾ, ਇਹ ਇਹਨਾਂ ਦਾ ਆਲਰੇਡੀ ਕੋਈ ਮੰਨ ਲਓ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਹੈ ਜਾਂ ਕੋਈ ਉਹ ਕਰਦਾ। ਪਹਿਲਾਂ ਵੀ ਇੱਕ ਮਾਮਲਾ ਮੇਰੇ ਹੁੰਦੇ ਹੋਏ ਇੱਕ ਧਿਆਨ 'ਚ ਆਇਆ ਸੀ। ਉਹ ਕੀ ਕਰਦੇ ਹੁਣ, ਜਿਹੜੇ ਜਿਹਦਾ ਸਕੈਨਰ ਹੁੰਦਾ, ਉਹ ਕੋਈ 100 ਰੁਪਏ ਪਿੱਛੇ 10 ਰੁਪਏ ਆਪਣਾ ਕਮਿਸ਼ਨ ਕੱਟ ਕੇ ਇਹਨਾਂ ਨੂੰ ਪੈਸੇ ਦੇ ਦਿੰਦਾ, ਜੋ ਕਿ ਉਹ ਵੀ ਗਲਤ ਹੈ ਜੀ, ਤੇ ਕਿਉਂਕਿ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਤੁਸੀਂ ਕਿਸੇ ਨੂੰ ਕਿਵੇਂ ਪੈਸੇ ਦੇ ਸਕਦੇ ਆ? ਤੇ ਜੇ ਉਹ ਵੀ ਇਸ ਮਾਮਲੇ ਦੇ ਵਿੱਚ ਸਾਨੂੰ ਪਾਇਆ ਗਿਆ ਡਾਊਟਫੁਲ, ਤਾਂ ਅਸੀਂ ਉਸ ਤੇ ਵੀ ਬਣਦੀ ਕਾਰਵਾਈ ਕਰਾਂਗੇ।
ਇੱਕ ਕਈ ਵਾਰੀ ਇਹ ਮਾਮਲੇ ਬਠਿੰਡੇ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਦਰਜ ਕੀਤੇ ਜਾਂਦੇ ਹਨੀ ਟ੍ਰੈਪ ਦੇ ਮਾਮਲੇ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਦੋਂ ਲੇਡੀ ਰੋਕ ਲੈਂਦੀਆਂ, ਅਣਜਾਣ ਲੇਡੀਜ਼ ਨਾਲ ਗੱਲਬਾਤ ਕਰਨਾ?
ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਜੀ। ਮੋਸਟਲੀ ਇਹ ਚੀਜ਼ਾਂ ਹੁੰਦੀਆਂ ਹਨੇਰੇ ਦੇ ਦੌਰਾਨ ਹੁੰਦੀਆਂ ਤੇ ਜਲੇਬੀ ਚੌਂਕ ਤੋਂ ਤਾਂ ਦੋ ਮਸਲੇ ਆ ਗਏ। ਇਹ ਵੈਸੇ ਇਹ ਨਹੀਂ ਰੋਕਣਾ ਹੀ ਨਹੀਂ ਚਾਹੀਦਾ ਹੈਗਾ। ਜਿਸ ਨੂੰ ਤੁਸੀਂ ਜਾਣ ਨਹੀਂ ਪਹਿਚਾਣ ਨਹੀਂ, ਫਿਰ ਉੱਥੇ ਖੜ੍ਹ ਕੇ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਨੇ ਜਾਂ ਕਈ ਵਾਰੀ ਖੁਦ ਕੰਟਰੋਲ 'ਚ ਨਹੀਂ ਹੁੰਦੇ, ਸ਼ਰਾਬ ਦੇ ਨਸ਼ੇ 'ਚ ਹੁੰਦੇ ਨੇ, ਤਾਂ ਫਿਰ ਉਹ ਇਸ ਕਾਈਂਡ ਆਫ ਹਨੀ ਟ੍ਰੈਪ ਦਾ ਸ਼ਿਕਾਰ ਬਣ ਜਾਂਦਾ।
ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਆਇਆ ਵੀ ਸਾਹਮਣੇ ਕਿ ਨਹੀਂ?
ਉਹ ਅਸੀਂ ਹਲੇ ਵੈਰੀਫਾਈ ਕਰ ਰਹੇ ਹਾਂ ਜੀ, ਇਹਨਾਂ ਤੇ ਪਹਿਲਾਂ ਮਾਮਲਾ ਹੈਗਾ ਕਿ ਨਹੀਂ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਬਾਕੀ ਜੋ ਵੀ ਇਹ ਗਰੋਹ ਦੇ ਮੈਂਬਰ ਇਹਦੇ ਵਿੱਚ ਸ਼ਾਮਲ ਹੈਗੇ ਨੇ, ਸਾਰਿਆਂ ਨੂੰ ਰਾਉਂਡ ਅਪ ਕਰ ਲਿਆ।